ਆ ਵੇਖ ਲੋ ਜੀ, ਬੰਦਾ ਆਪਰੇਸ਼ਨ ਕਰਾ ਕੇ ਅੱਖਾਂ ਦਾ ਤੇ ਬੀੜੀਆਂ ਪੀਣ ਡਿਆ ਵਾ।
ਪੀ ਰਿਹਾ।
ਬੀੜੀ ਪੀਣ ਡਿਆ ਬੀੜੀ। ਭਰਾ, ਬੀੜੀ ਨਾ ਪੀ ਪੰਜਾਬ ਚ ਆ ਕੇ, ਸਾਫ ਸਿੱਧੀ ਜਿਹੜੀ ਗੱਲ ਈ। ਅਮਨ ਓਏ, ਦੱਸ ਕੁਛ ਹੈ।
ਬੀੜੀ ਨਹੀਂ ਪੀਣੀ ਚਾਹੀਦੀ।
ਇਹਨੂੰ ਇਹਨੂੰ ਮਨਾ ਕਰ, ਇਹਨੂੰ ਮਨਾ ਕਰ ਕੇ ਬੀੜੀ ਗੁਰੂਆ, ਪੰਜਾਬ ਚ ਆ ਕੇ ਬੀੜੀ ਨੋਟ ਅਲਾਊਡ।
ਬੀੜੀਆਂ ਪੀਣੀਆਂ ਮ- ਮਨਾ।
ਭਰਾਵਾ, ਇੱਥੇ ਤਾਂ ਭੈਣ ਚੋ ਖੁੱਲਮ ਖੁੱਲਮ।
ਖੁੱਲਾ ਖੁੱਲਾ ਕਿੱਦਾਂ ਤੂੰ ਨਸ਼ੇ ਕਰ ਰਿਹਾ ਪੰਜਾਬ ਚ ਆ ਕੇ? ਆ ਵੇਖ ਲੋ, ਆ ਵੇਖ ਲੋ ਪ੍ਰੂਫ ਦਾ ਡਬਲਯੂ। ਆ ਵੇਖ ਲੋ, ਆ ਵੇਖ ਲੋ, ਨਸ਼ੇ ਕਰ ਰਿਹਾ, ਨਸ਼ੇ ਪੰਜਾਬ ਚ ਆ ਕੇ। ਨਸ਼ਾ, ਅਬ ਤੂੰ ਨਸ਼ਾ ਕਰਨੇ ਲੱਗ ਗਿਆ।
ਗੁਰੂ ਵਾਲਾ ਬਣੀਏ।
ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰਾ ਪੈਣਾ ਜੀ। ਛੱਡ ਦੇ, ਟੋਪੀ ਪਾ, ਨਸ਼ੇ ਕੁਛ ਨਹੀਂ ਰੱਖਿਆ ਨਸ਼ਿਆਂ ਦੇ ਵਿੱਚ।
ਕਿੱਥੇ ਨਸ਼ੇ ਕੌਣ ਕਰਦੇ?
ਆ ਬੀੜੀ ਪੀਤੀ ਤੂੰ ਨੇ ਯਾਰ।
ਕਿੱਥੇ ਪੀਤੀ ਹੈ?
ਪੀਤੀ ਆ ਬੀੜੀ।
ਕਿੱਥੇ ਪੀਤੀ ਹੈ?
ਪੀਤੀ ਆ ਡਬਲੂ, ਪੀਤੀ ਕਿ ਨਹੀਂ ਪੀਤੀ ਇਹਨੇ? ਆ ਪ੍ਰੂਫ ਪਿਆ ਬੰਦੇ ਤੋਂ।
ਕਿੱਧਰ ਹੈ?
ਰਿਕਸ਼ਾ ਚਲਾ, ਪੈਸੇ ਕਮਾ, ਤੂੰ ਬੀੜੀਆਂ ਪੀਣ ਡਿਆ ਯਾਰ।
ਦੇ ਵੜ ਜਾ, ਆ ਜਾ।
ਕਿਦਾਂ?
ਰਿਕਸ਼ਾ ਨੰਬਰ ਨੋਟ ਕਰਾ ਰਿਕਸ਼ੇ ਦਾ।
ਰਿਕਸ਼ਾ ਨੰਬਰ ਨੋਟ ਕਰ ਲਓ। ਆ ਲਾਈਟਾਂ ਲੱਗੀਆਂ ਅੱਗੇ।
ਬੀੜੀ ਦਿਖਾਣਾ।
ਬੀੜੀ ਹੁਣ ਤੂੰ ਪੀ ਲਈ ਆ ਬੀੜੀ, ਤੂੰ ਪੱਤਾ ਵੀ ਨਹੀਂ ਛੱਡਿਆ ਉਹਦਾ, ਹੈ ਕਿ ਨਹੀਂ? ਚਲੋ ਜੀ, ਜਿਹੜੇ ਪੰਜਾਬ 'ਚ ਤੁਹਾਨੂੰ ਏਦਾਂ ਬੀੜੀ ਬੂੜੀ ਪੀਂਦੇ ਦਿਖਦੇ ਆ, ਉਹਨਾਂ ਨੂੰ ਫੜ ਕੇ ਛਿੱਤਰ ਫ- ਫੇਰੋ, ਚੰਗੀ ਰੀਝ ਨਾਲ ਕੁੱਟੋ ਉਹਨਾਂ ਨੂੰ ਤਸੱਲੀ ਬਖਸ਼। ਕਿਉਂ ਡਬਲੂ ਓਏ, ਥਪੜਾ ਪਰੇਡ ਬਣਦੀ ਕਿ ਨਹੀਂ ਬਣਦੀ?
ਬੰਦੀ ਬੰਦੀ।
ਥਪੜਾ ਪਰੇਡ ਕਰੋ ਮਾੜੀ ਆ। ਵੇਖ ਲੋ, ਬਾਉਂਸਰ ਮੇਰੇ ਨਾਲ ਹੀ ਰਹਿੰਦਾ ਬਾਉਂਸਰ। ਇਹ ਕਰ ਲਾ ਓਏ, ਸਕ੍ਰੈਪ ਸਕਰੂਪ ਗੱਡੀਆਂ ਸਾਡੇ ਸਾਹਮਣੇ ਨਹੀਂ ਆਣੇ ਚਾਹੀਦੀਆਂ। ਕਿਉਂ ਡਬਲਯੂ? ਆ ਵੇਖ ਲੋ ਜੀ ਕੈਨੇਡਾ ਦੇ ਹਾਲਾਤ, ਕੈਨੇਡਾ 'ਚ ਆ ਗਏ ਆ। ਅਮਨ ਵਾ, ਕਿੱਥੇ ਆ ਗਏ ਆ?
ਕੈਨੇਡਾ।
ਕਿੱਥੇ?
ਕੈਨੇਡਾ।
ਵੈਨਿਊ ਫਰੇਜ਼ ਸ਼ਾ ਸੂ ਸੀ ਸਾ, ਐਵੇਂ ਇੰਗ- ਅੰਗਰੇਜ਼ੀ ਬੋਲੀ ਆ ਬਸ। ਅਮਨ ਭਾ, ਬੋਲ ਕੇ ਥਾ ਇੰਗਲਿਸ਼ ਮਾੜੀ। ਬਾਏ, ਮਿਲਦੇ ਆ ਕੱਲ ਨਵੀਂ ਵੀਡੀਓ ਦੇ ਨਾਲ। ਓਕੇ, ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ। ਡਬਲੂ ਕਹਦੇ ਓਏ।
ਕਰ ਲਓ, ਕਰ ਲਓ।
ਕਰ ਲਓ, ਕਰ ਲਓ ਮਾਮਾ, ਉਹਨਾਂ ਨੇ ਕਿਹੜਾ ਕੁਝ ਕਰਨਾ ਵਾ। ਤੂੰ ਏਦਾਂ ਕਹਿ, ਸਬਸਕ੍ਰਾਈਬ ਕਰ ਲਓ।
ਸਬਸਕ੍ਰਾਈਬ ਕਰ ਲਓ।
ਡਬਲੂ ਦੀ ਤੋਰ ਤਾਂ ਵੇਖ, ਨਰਾਲੀ ਤੋਰ ਆ। ਵੇਖ ਚਾਲ, ਆ ਵੇਖ ਚਾਲ ਡਬਲੂ ਦੀ। ਲਿਆ ਡਬਲੂ, ਤੇਰੀ ਚਾਲ ਵਿਖਾਈਏ, ਨਰਾਲੀ ਚਾਲ। ਲਿਆ ਅੱਖਾਂ ਵਿਖਾ ਆਪਣੀਆਂ। ਅੱਖ ਲਾਲੇ ਉਹਦਾ ਹੀ ਰਹਿੰਦੀ ਆ ਨੀ, ਬਸ ਲੋਕ ਹੀ ਕਹਿੰਦੇ ਖਾਧੀ ਆ।
ਸਿੱਧਾ ਚੱਲੀ ਜਾ ਉਸਤਾਦ।
ਵੇਲੋ ਹੀ, ਇਹਨੇ ਵੀ ਕੋਈ ਜ਼ਮੀਨ ਚੋਂ ਨਿਕਲਣ ਵਾਲੇ ਪਦਾਰਥ ਖਾਦੇ ਹੋਏ ਆ। ਫੀਮ ਫੂਮ ਕਦੇ ਕੁਦੇ ਖਾ ਲਈਦੀ, ਖੂਨ ਗਾੜੇ ਕਰਕੇ। ਚੱਲ ਡਬਲੂ, ਮੱਥਾ ਟੇਕ। ਠੀਕ ਆ, ਚਲੋ ਠੀਕ ਆ ਜੀ, ਸਬਸਕ੍ਰਾਈਬ ਕਰ ਲਓ ਮਾਈ YouTube channel. Okay, bye.